ਘੱਗਰ ਓਵਰਫਲੋ ਹੋ ਕੇ ਉਧਰ ਸਰਾਲਾ ਕਲਾਂ ਪਿੰਡ ਦੀ ਜਿਹੜੀ ਜ਼ਮੀਨ ਹੈ, ਉੱਥੇ ਸਾਰੇ ਖੇਤਾਂ ਨੂੰ ਇਸ ਵੇਲੇ ਤੁਸੀਂ ਦੇਖੋ ਕਿ ਕਿੰਨੇ ਵੱਡੇ ਪੱਧਰ ਤੇ ਮਾਰ ਕਰ ਰਿਹਾ। ਕਿ ਪਾਣੀ ਤੇ ਆ ਘੱਗਰ ਆ ਚਾਹੇ ਟਾਂਗਰੀ ਆ, ਇਸ ਦੇ ਨੇੜੇ ਨਾ ਪਹੁੰਚਿਆ ਜਾਵੇ ਆਮ ਲੋਕਾਂ ਦੇ ਵੱਲੋਂ। ਤਾਂ ਇਸ ਵੇਲੇ ਇਹ ਹਾਲਾਤ ਨੇ। ਤਾਂ ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ।
ਓ ਯਾਰ ਚਲੋ ਹੈ ਨਾ, ਬਾਹਰ ਨਿਕਲੋ ਇੱਥੋਂ।
ਸੋ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪੂਰੀ ਇਹਤਿਆਤ ਵਰਤ ਰਿਹਾ ਇੱਥੇ।
ਚਲੋ ਚਲੋ, ਬਾਹਰ ਨਿਕਲ ਜਾ।
ਜਿਹੜੇ ਆਉਂਦੇ ਨੇ ਨਹੀਂ ਰੁਕਦੇ, ਫਿਰ ਕਾਰਵਾਈ ਵੀ ਹੋ ਸਕਦੀ ਹੈ ਉਹੋ ਜਿਹੇ ਲੋਕਾਂ ਤੇ ਜਿਹੜੇ।
ਬਿਲਕੁਲ ਜੀ, ਬਿਲਕੁਲ।
ਹਾਂ
ਜ਼ਿਲ੍ਹਾ ਮੈਜਿਸਟ੍ਰੇਟ ਸਾਹਿਬ ਵੱਲੋਂ ਆਰਡਰ ਪਾਸ ਹੋਏ ਹੋਏ ਨੇ, ਜਿਹੜਾ ਵੀ ਕੋਈ ਇਹਦੇ ਦਰਿਆ ਦੇ ਨੇੜੇ ਜਾਂ ਨਹਿਰ ਦੇ ਨੇੜੇ ਜਾਏਗਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਵੀ ਹੋ ਸਕਦਾ।
ਜੀ। ਸਤਿ ਸ਼੍ਰੀ ਅਕਾਲ ਜੀ, Punjabi Mic ਦੇਖ ਰਹੇ ਹੋ ਤੇ ਇਸ ਵੇਲੇ ਸਰਾਲੇ ਦੇ ਵਿੱਚ ਮੌਜੂਦ ਆ ਸਰਾਲਾ ਸਾਈਫਨ, ਜਿੱਥੇ ਕਿ ਹਾਲਾਤ ਇਸ ਵੇਲੇ ਠੀਕ ਨਹੀਂ ਲੱਗ ਰਹੇ। ਇਸ ਕਰਕੇ ਨਹੀਂ ਲੱਗ ਰਹੇ ਕਿਉਂਕਿ ਇੱਕ ਪਾਸਿਓਂ ਇਹ ਨਿਰਵਾਣਾ ਜਿਹੜੀ ਬ੍ਰਾਂਚ ਹੈ ਨਹਿਰ, ਉਹ ਪੰਜਾਬ ਤੋਂ ਹੁੰਦੀ ਹੋਈ ਹਰਿਆਣੇ ਨੂੰ ਜਾ ਰਹੀ ਹੈ ਤੇ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਇਹ ਜਿਹੜਾ ਘੱਗਰ ਆ, ਇਹ ਡੇਰਾਬੱਸੀ ਤੋਂ ਹੁੰਦਾ ਹੋਇਆ ਅੱਗੇ ਨੂੰ ਜਿਹੜਾ ਪੰਜਾਬ ਵੱਲ ਨੂੰ ਵੱਧ ਰਿਹਾ। ਤੇ ਇਸ ਵੇਲੇ ਸਥਿਤੀ ਇਹ ਹੈ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਜਿਹੜਾ ਘੱਗਰ ਚੱਲ ਰਿਹਾ, ਇਹ ਇੱਥੋਂ ਓਵਰਫਲੋ ਹੋ ਕੇ ਇਸ ਥਾਂ ਦੀ ਆ ਕੇ ਇਸ ਨਿਰਵਾਣਾ ਨਹਿਰ ਦੇ ਵਿੱਚ ਜਿਹੜਾ ਪਾਣੀ ਹੈ ਹੁਣ ਓਵਰਫਲੋ ਹੋ ਕੇ ਪੈਣ ਲੱਗ ਗਿਆ। ਤੇ ਸਥਿਤੀ ਖਤਰੇ ਵਾਲੀ ਇਸ ਕਰਕੇ ਆ ਕਿਉਂਕਿ ਇਹਦਾ ਪਤਾ ਨਹੀਂ ਕਿ ਜਿੱਥੇ ਅਸੀਂ ਵੀ ਖੜੇ ਆ, ਇੱਥੋਂ ਵੀ ਅੰਡਰਗਰਾਉਂਡ ਪਾਣੀ ਹੈ ਜਿਹੜਾ ਉਹ ਹੋ ਕੇ ਘੱਗਰ ਦਾ ਇਸ ਨਿਰਵਾਣਾ ਨਹਿਰ 'ਚ ਨੂੰ ਵੜ ਰਿਹਾ ਤੇ ਇਹ ਪਤਾ ਨਹੀਂ ਕਿ ਕਿਹੜੀ ਮਿੱਟੀ ਕਿੱਥੋਂ ਖੁਰਜੇ। ਇਸ ਕਰਕੇ ਬੜਾ ਸਾਵਧਾਨੀ ਵਰਤਣੀ ਪੈ ਰਹੀ ਹੈ। ਇੱਥੇ ਮਿਲਟਰੀ ਵੀ ਬੁਲਾਈ ਗਈ ਆ, ਆਸ-ਪਾਸ ਪਿੰਡਾਂ ਦੇ ਲੋਕ ਨੇ, ਘਨੌਰ ਦੇ ਜਿਹੜੇ ਵਿਧਾਇਕ ਨੇ ਗੁਰਲਾਲ ਘਨੌਰ, ਉਹ ਵੀ ਇੱਥੇ ਮੌਜੂਦ ਨੇ। ਗੁਰਦੁਆਰਾ ਸਾਹਿਬ ਸਾਰੀ ਸੰਗਤ ਇੱਥੇ ਇਕੱਠੀ ਹੋ ਰਹੀ ਆ। ਤਾਂ ਇੱਧਰ ਤੁਹਾਨੂੰ ਦਿਖਾ ਦਿੰਦੇ ਆ ਕਿ ਦੂਜੇ ਪਾਸੇ ਸਾਹਮਣੇ ਘੱਗਰ ਓਵਰਫਲੋ ਹੋ ਕੇ ਉਧਰ ਸਰਾਲਾ ਕਲਾਂ ਪਿੰਡ ਦੀ ਜਿਹੜੀ ਜ਼ਮੀਨ ਹੈ, ਉੱਥੇ ਸਾਰੇ ਖੇਤਾਂ ਨੂੰ ਇਸ ਵੇਲੇ ਤੁਸੀਂ ਦੇਖੋ ਕਿ ਕਿੰਨੇ ਵੱਡੇ ਪੱਧਰ ਤੇ ਮਾਰ ਕਰ ਰਿਹਾ। ਉਧਰ ਵੀ ਲੋਕ ਬੈਠੇ ਨੇ, ਉਧਰ ਵੀ ਲੋਕ ਬੈਠੇ ਨੇ। ਤੁਸੀਂ ਦੇਖੋ ਪੁਲ ਦੇ ਉੱਤੇ, ਹਾਲਾਂਕਿ ਉਹ ਸ਼ਾਇਦ ਰਿਸਕੀ ਆ, ਸ਼ਾਇਦ ਉੱਥੋਂ ਵੀ ਪ੍ਰਸ਼ਾਸਨ ਨੂੰ ਰੋਕਣਾ ਚਾਹੀਦਾ ਕਿਉਂਕਿ ਉਹ ਪੁਲ ਹੈ ਜਿਹੜਾ ਉਹ ਬਹੁਤ ਪੁਰਾਣਾ ਪੁਲ ਹੈ ਤੇ ਉਹ ਰੱਬ ਨਾ ਕਰੇ ਕਿ ਕੋਈ ਮਿਸਹੈਪਨਿੰਗ ਹੁੰਦੀ ਆ ਤਾਂ ਉਹਨਾਂ ਲੋਕਾਂ ਨੂੰ ਵੀ ਖਤਰਾ ਹੋ ਸਕਦਾ। ਸੋ ਇਸ ਤੋਂ ਦੂਰ ਰਹਿਣ ਦੀ ਜਿਹੜੀ ਚੇਤਾਵਨੀ ਹੈ ਪ੍ਰਸ਼ਾਸਨ ਪਹਿਲਾਂ ਹੀ ਦੇ ਰਿਹਾ ਕਿ ਪਾਣੀ ਤੇ ਆ ਘੱਗਰ ਆ ਚਾਹੇ ਟਾਂਗਰੀ ਆ, ਇਸ ਦੇ ਨੇੜੇ ਨਾ ਪਹੁੰਚਿਆ ਜਾਵੇ ਆਮ ਲੋਕਾਂ ਦੇ ਵੱਲੋਂ। ਤਾਂ ਇਸ ਵੇਲੇ ਇਹ ਹਾਲਾਤ ਨੇ। ਤਾਂ ਇੱਧਰ ਤੁਹਾਨੂੰ ਦਿਖਾ ਦਿੰਦੇ ਆ, ਲਾਛਰੂ ਪਿੰਡ ਤੋਂ ਸਾਡੇ ਨਾਲ ਬਜ਼ੁਰਗ ਨੇ। ਬਾਬਾ ਜੀ, ਕੀ ਨਾਮ ਹੈ?
ਮੈਂ ਸਿੰਘ ਲਾਛੜੂ ਮੈਂਬਰ ਹੈ ਜੀ।
ਅੱਛਾ, ਲਾਛਰੂ ਸਾਹਿਬ ਨੇ, ਐਸਜੀਪੀਸੀ ਦੇ ਮੈਂਬਰ ਨੇ। ਲਾਛਰੂ ਸਾਹਿਬ, ਕਿਸ ਤਰੀਕੇ ਨਾਲ ਦੇਖ ਰਹੇ ਹੋ ਹੁਣ ਜਿਹੜੀ ਇਹ ਸਿਚੁਏਸ਼ਨ ਬਣੀ ਹੈ?
ਜਿਹੜੀ ਇਸ ਟਾਈਮ ਹਾਲਤ ਹੈ ਉਹ ਜੇ ਤਾਂ ਪਿੱਛੋਂ ਪਾਣੀ ਪਤਾ ਲੱਗਾ ਮੁੜ ਗਿਆ ਪਾਣੀ ਤਾਂ ਫੇਰ ਤਾਂ ਬਚਾਅ ਹੈ, ਕਿਉਂਕਿ ਦੋ ਤਿੰਨ ਥਾਵਾਂ ਤੇ ਘੱਗਰ ਜਿਹੜਾ ਹੈ ਨਹਿਰ ਦੇ ਵਿੱਚ ਟੁੱਟ ਚੁੱਕਿਆ ਹੈ, ਜਿਹਦੇ ਨਾਲ ਪਾਣੀ ਦੀ
ਆ ਜਾਓ, ਇੱਧਰ ਨੂੰ ਆ ਜਾਓ। ਹਾਂਜੀ, ਹਾਂ, ਹੂੰ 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 ਹਾਂ,
ਬਣਾ ਲਓ ਤੁਹਾਡੀ। ਇੱਥੇ ਖਾਰ ਪੈ ਗਈ ਆ ਤਾਂ ਦਬ ਗਈ ਕਹਿੰਦੇ ਸਾਰੀ ਇੱਥੋਂ ਜਿੱਥੇ ਤੁਸੀਂ ਖੜੇ ਹੋ।
ਅੱਛਾ ਭਾਜੀ, ਉਧਰ ਵੀ ਬੰਦੇ ਦੇਖੋ ਤੁਸੀਂ, ਉਹ ਦੇਖੋ।
ਉਹ ਮੈਂ ਭੇਜ ਰਿਹਾ ਉਹਨੂੰ ਆ, ਮੈਨੂੰ ਪਤਾ ਨਹੀਂ।
ਨਹੀਂ ਨਹੀਂ, ਇੱਧਰ ਆਓ, ਦਿਖਾਓ। ਉਹ ਉਹਨਾਂ ਦਾ ਡੇਂਜਰਸ ਹੈ, ਡੇਂਜਰ ਆ।
ਉਹ ਲੰਘਿਆ ਉੱਥੇ ਰੋਕਿਆ ਵੀ ਤਾਂ ਗਿਆ ਹੈ।
ਉਹ ਬੋਰਡ ਤੇ ਖਾਲ ਤੇ ਖੜੇ ਨੇ, ਉਹ ਪੁਲ ਤੇ ਖੜੇ ਦੇਖੋ, ਉਹਨਾਂ ਦਾ ਬਹੁਤ ਡੇਂਜਰ ਹੈ।
ਚਲੋ ਚਲੋ ਚਲੋ,
ਉਹਨਾਂ ਨੂੰ ਵੀ ਤੁਸੀਂ ਮਾੜੀ ਹਾਕ ਮਾਰੋ।
ਉਹ ਯਾਰ ਚਲੋ, ਹੈਲੋ, ਬਾਹਰ ਨਿਕਲੋ ਇੱਥੋਂ, ਚਲੋ ਚਲੋ ਬਾਹਰ ਨਿਕਲ ਜਾ।
ਸੋ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪੂਰੀ ਇਹਤਿਆਤ ਵਰਤ ਰਿਹਾ ਇੱਥੇ ਕਿ ਨੇੜੇ ਨਾ ਕੋਈ ਆਵੇ, ਕਿਉਂਕਿ ਇਹ ਖਤਰੇ ਦੀ ਘੰਟੀ ਹੈ।
ਉਹ ਹੈਲੋ, ਉਹ ਚਲੋ ਇੱਥੋਂ ਬਾਹਰ ਯਾਰ, ਹੈਲੋ
ਇਸ ਵੇਲੇ ਕਿਤੋਂ ਵੀ ਕੋਈ ਜ਼ਮੀਨ ਹੈ ਜਿਹੜੀ ਉਹ ਦਬ ਸਕਦੀ ਆ। SHO ਸਾਹਿਬ, ਤੁਸੀਂ ਦੇਖ ਸਕਦੇ ਹੋ ਕਿ ਉਹ ਜਿਹੜੇ ਸਾਹਮਣੇ ਬੰਦੇ ਖੜੇ ਨੇ ਤੇ ਉਹਨਾਂ ਨੂੰ ਦੂਰ ਭਜਾ ਰਹੇ ਨੇ, ਕਿਉਂਕਿ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਆ। ਸੋ ਇਸ ਕਰਕੇ ਪੁਲਿਸ ਆਪਣਾ ਰੋਲ ਬਾਖੂਬੀ ਅਦਾ ਕਰ ਰਹੀ ਹੈ ਕਿ ਕੋਈ ਨੇੜੇ ਨਾ ਆਵੇ।
ਭਾਈ, ਆ ਜਿਹੜਾ ਬੰਦੇ ਖੜੇ ਨੇ, ਚਲੋ ਬਾਹਰ ਉੱਧਰ ਰੋਡ ਤੇ, ਚਲੋ ਹੈਲੋ, ਚਲੋ
ਸਾਡੀ ਗੱਲ ਚੱਲ ਰਹੀ ਸੀ ਲਾਸਟੂ ਸਾਹਿਬ ਦੇ ਨਾਲ, ਦੁਬਾਰਾ ਤਿਆਰੀ ਕਰਦੇ ਹਾਂਜੀ।
ਜਿਹੜਾ ਪਿੱਛੇ ਪਤਾ ਲੱਗਿਆ ਪਿੱਛੋਂ ਪਾਣੀ ਘਟ ਗਿਆ ਹੈ। ਜਿਹੜਾ ਖਤਰਾ ਸਾਡੇ ਪਿੰਡਾਂ ਨੂੰ, ਲਾਛੜੂ ਖੁਰਦ, ਸੋਗਲਪੁਰ, ਸੋਨੇ ਮਾਜਰਾ, ਮਾਜਰੀ ਫਕੀਰਾਂ ਨੂੰ, ਉਹ ਹਾਲ ਦੀ ਘੜੀ ਵਾਹਿਗੁਰੂ ਦੀ ਕਿਰਪਾ ਹੈ, ਟਲ ਗਿਆ।
ਅੱਛਾ, ਇਹਦੇ ਕਰਕੇ ਟਲ ਗਿਆ ਜਿਹੜਾ ਨਿਰਵਾਣਾ ਨਹਿਰ ਚ ਪਾਣੀ ਪੈ ਗਿਆ, ਪੜ ਪੈ ਕੇ।
ਹਾਂ, ਜਿਹੜਾ ਪਾਣੀ ਦਾ ਪ੍ਰੈਸ਼ਰ ਹਰਿਆਣਾ ਸਾਈਡ ਨੂੰ ਹੋ ਗਿਆ, ਕਿਉਂਕਿ ਦੋ ਜਗ੍ਹਾ ਵੱਡੇ ਵੱਡੇ ਬ੍ਰਿਜ ਪੈ ਗਏ ਹਨ।
ਹਾਂ, ਹੂੰ
ਦੋ ਥਾਂ ਤੋਂ ਘੱਗਰ SYL ਚ ਟੁੱਟ ਚੁੱਕਾ ਹੈ, ਘੱਗਰ ਤੇ 25 ਦੇ ਵਿਚਾਲੇ ਤੋਂ ਉਹ ਵੀ ਪਾਣੀ ਕਾਫੀ ਸਪੀਡ ਨਾਲ ਜਾ ਰਿਹਾ ਹੈ।
ਹੂੰ ਹੂੰ ਉਹਦਾ ਫਾਇਦਾ ਜਿਹੜਾ SYU ਟੁੱਟ ਗਿਆ ਕਿਉਂਕਿ ਖਾਲੀ ਪਈ ਆ ਉਹ।
ਇਹ ਹਾਂ, ਉਹਦਾ ਪੰਜਾਬ ਦਾ ਬਚਾਅ ਇਸੇ ਤਰ੍ਹਾਂ ਹੋ ਸਕਦਾ, ਕਿਉਂ ਲੰਮੇ ਸਮੇਂ ਤੋਂ ਅਸੀਂ ਤਾਂ ਦੇਖਦੇ ਹਾਂ ਜ਼ਿਆਦਾ ਪਾਣੀ ਦੀ ਲੈਵਲ ਜਿਹੜਾ 17 ਫੁੱਟ 'ਤੇ ਚਲਾ ਜਾਂਦਾ, ਉਸ ਤੋਂ ਬਾਅਦ ਇਹ ਕਿਸੇ ਨਾ ਕਿਸੇ ਪਾਸੇ ਤੇ ਜ਼ਰੂਰ ਟੁੱਟਦਾ, ਚਾਹੇ ਪਿੱਛੇ ਟੁੱਟ ਜੇ, ਚਾਹੇ ਮੂਹਰੇ ਟੁੱਟ ਜੇ।
ਹੂੰ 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 ਹੂੰ
ਹੁਣ ਜਿਹੜੇ ਨੱਕੇ ਟੁੱਟ ਗਏ, ਇਹਨਾਂ ਨਾਲ ਮੈਂ ਸਮਝਦਾ ਕਿ ਵਾਹਿਗੁਰੂ ਦੀ ਕਿਰਪਾ ਹੈ ਵੀ ਪਾਣੀ ਹੁਣ ਉਤਰਨ ਲੱਗ ਗਿਆ, 5-7 ਘੰਟਿਆਂ 'ਚ ਉਤਰ ਜਾਏਗਾ, ਜਿਹਦੇ ਨਾਲ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਾਰਿਸ਼ ਨਾ ਆਵੇ ਤੇ ਜਿਹੜਾ ਪਿੱਛੋਂ ਪਾਣੀ ਬੰਦ ਹੈ ਬੰਦ ਰਹੇ।
ਹੂੰ ਹੂੰ ਠੀਕ ਹੈ। ਹੂੰ ਹਜੇ ਪਿੰਡਾਂ ਦਾ ਬਚਾਅ ਆ, ਇੱਕ ਅੱਧੇ ਪਿੰਡ ਨੂੰ ਛੱਡ ਕੇ ਜੇ ਗੱਲ।
ਚਾਰ ਜਿਹੜੇ ਪਿਛਲੇ ਪਿੰਡ ਨੇ, ਜਿਹੜੇ ਜਿਸੇ ਆਏ ਸਾਲ ਪਾਣੀ ਆਉਂਦਾ, ਜਿਵੇਂ ਊਂਟਸਰ, ਜੰਡ ਮੰਗੋਲੀ, ਨਨੇੜੀ, ਕਾਮੀ ਖੁਰਦ, ਜੰਡ ਮੰਗੋਲੀ, ਚਮਾਰੂ, ਇਹਨਾਂ ਪਿੰਡਾਂ ਦਾ ਪਾਣੀ ਕਈ ਤਰ੍ਹਾਂ ਤੋਂ ਵੜਿਆ ਹੋਇਆ ਹੈ, ਆਇਆ ਹੁਣ ਵੀ ਵੜ ਰਿਹਾ, ਪਰੰਤੂ ਇਹ ਬਚਾਅ ਹੈ, ਬਾਰ-ਬਾਰ ਜ਼ਿਆਦਾ ਹੈ, ਪਿੰਡਾਂ ਦੇ ਅੰਦਰ ਘੱਟ ਪਾਣੀ ਹੈ।
ਹੂੰ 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 ਵੜਦਾ, ਹਾਂ, ਠੀਕ ਹੈ, ਠੀਕ।
ਮੈਂ ਤਾਂ ਇਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਮੀਂਹ ਨਾ ਪਵੇ ਤੇ ਪਿੱਛੋਂ ਪਾਣੀ ਦੁਬਾਰਾ ਨਾ ਛੱਡਿਆ ਜਾਵੇ ਜਿੰਨਾ ਚਿਰ ਪਾਣੀ ਨਹੀਂ ਉਤਰਦਾ, ਕਿਉਂਕਿ ਅੱਗੇ ਪੰਜਾਬ 'ਚ ਜਾ ਕੇ ਸੰਗਰੂਰ, ਲਹਿਰਾ ਗਾਗਾ, ਉਸ ਜਾ ਕੇ ਇਸ ਨੇ ਬਹੁਤ ਭਾਰੀ ਨੁਕਸਾਨ ਕਰ ਰਿਹਾ ਕਈ ਦਿਨਾਂ ਤੋਂ, ਤੇ ਹੋਰ ਵੀ ਨੁਕਸਾਨ ਹੋਣ ਦੀ ਸੰਭਾਵਨਾ।
ਹੂੰ ਹੂੰ ਠੀਕ ਹੈ ਜੀ, ਠੀਕ ਹੈ। ਹਾਂ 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 ਹੂੰ ਠੀਕ ਹੈ ਜੀ। ਲਾਸੂੜ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਭਾਈ ਜੀ, ਉਧਰ ਹੀ ਆ
ਭਾਜੀ ਹੈਗੇ ਸਾਹਿਬ ਸਿੰਘ ਜੀ, ਜਿਹੜੇ ਆ ਰਹੇ ਜੀ, ਇਹਨਾਂ ਨੂੰ ਜੇ ਆਪਾਂ ਕਿਸ ਤਰੀਕੇ ਨਾਲ ਹੁਣ ਰੋਕੋਗੇ ਤੁਸੀਂ ਲੋਕ, ਕਿਉਂਕਿ ਦੇਖਣ ਆਉਂਦੇ ਆ ਬਹੁਤ ਜ਼ਿਆਦਾ।
ਭਾਜੀ। ਲੋਕ ਨਾ ਕਈ ਕਈ ਇਹੋ ਜਿਹੇ ਪੁਆਇੰਟ ਨੇ ਜਿੱਥੇ ਸਾਨੂੰ ਪਤਾ ਵੀ ਨਹੀਂ, ਅਸੀਂ ਮੇਨ ਰਸਤਿਆਂ ਤੋਂ ਰੋਕਦੇ ਹਾਂ, ਲੋਕ ਕਿਸੇ ਨਾ ਕਿਸੇ ਸੱਜੇ ਖੱਬੇ ਆ ਜਾਂਦੇ ਨੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਹੁਣ ਵੀ ਤੁਹਾਡੇ ਸਾਹਮਣੇ ਸਾਰਿਆਂ ਨੂੰ ਇਹ ਪੁਲ ਤੋਂ ਭਜਾ ਕੇ ਹਟਿਆ, ਇੱਧਰਲੀ ਪਟੜੀ ਤੋਂ ਵੀ ਭਜਾ ਕੇ ਹਟਿਆ। ਹੁਣ ਅਸੀਂ ਪਟੜੀ ਦੇ ਇੱਧਰ ਆ, ਨਹਿਰ ਦੇ ਤੋਂ ਪਰਲੇ ਪਾਸੇ ਉਧਰੋਂ ਦੀ ਆ ਰਹੇ ਨੇ ਕਿਸੇ ਲਿੰਕ ਰੋਡ ਤੋਂ, ਤੇ ਲੱਗੇ ਹੋਏ ਆ ਅਸੀਂ ਸਾਰਿਆਂ ਨੂੰ।
ਹਾਂ, ਮਤਲਬ ਜੇ ਜਿਹੜੇ ਆਉਂਦੇ ਨੇ ਨਹੀਂ ਰੁਕਦੇ, ਫਿਰ ਕਾਰਵਾਈ ਵੀ ਹੋ ਸਕਦੀ ਹੈ ਉਹੋ ਜਿਹੇ ਲੋਕਾਂ ਤੇ ਜਿਹੜੇ।
ਬਿਲਕੁਲ ਜੀ ਬਿਲਕੁਲ, ਜ਼ਿਲ੍ਹਾ ਮੈਜਿਸਟ੍ਰੇਟ ਸਾਹਿਬ ਵੱਲੋਂ ਆਰਡਰ ਪਾਸ ਹੋਏ ਹੋਏ ਨੇ, ਜਿਹੜਾ ਵੀ ਕੋਈ ਇਹਦੇ ਦਰਿਆ ਦੇ ਨੇੜੇ ਜਾਂ ਨਹਿਰ ਦੇ ਨੇੜੇ ਜਾਏਗਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਵੀ ਹੋ ਸਕਦਾ।
ਹਾਂ ਜੀ।
ਇਸ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਆ ਪਾਣੀ ਤੋਂ ਦੂਰ ਰਹਿਣ, ਆਪਦੀ ਸੁਰੱਖਿਅਤ ਜਗ੍ਹਾ ਤੇ ਰਹਿਣ, ਆਪੋ ਆਪਣੇ ਘਰਾਂ 'ਚ ਰਹਿਣ ਤੇ ਉੱਚੀਆਂ ਥਾਵਾਂ ਤੇ ਰਹਿਣ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਾਹਿਬ ਸਿੰਘ SHO।
ਹਦਾਇਤਾਂ ਜਾਰੀ ਕਰਕੇ ਗਏ ਨੇ। ਪਹਿਲਾਂ ਵੀ ਪ੍ਰਸ਼ਾਸਨ ਦੇ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਸੋ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਵੀ ਉੱਧਰ ਨਾ ਜਾਈਏ, ਕਿਉਂਕਿ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੈ। ਪਰ ਤਸਵੀਰਾਂ ਤੁਹਾਨੂੰ ਲਾਸਟ ਦੇ ਵਿੱਚ ਫਿਰ ਤੋਂ ਦਿਖਾ ਦਿੰਦੇ ਹਾਂ ਕਿ ਛਾਲਾਂ ਮਾਰਦਾ ਘੱਗਰ ਇਸ ਸਰਾਲਾ ਸਾਈਫਨ ਤੋਂ ਹੋ ਕੇ ਗੁਜ਼ਰ ਰਿਹਾ ਤੇ ਆਸੇ-ਪਾਸੇ ਸਰਾਲਾ ਪਿੰਡ ਦੇ ਜਿਹੜੇ ਖੇਤਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਪਾਣੀ ਓਵਰ ਫਲੋ ਹੋ ਕੇ ਪੈ ਰਿਹਾ ਤੇ ਨਾਲ ਹੀ ਜਿਹੜੀ ਆ ਨਹਿਰ ਜਾ ਰਹੀ ਹੈ ਹਰਿਆਣਾ ਨੂੰ, ਨਿਰਵਾਣਾ ਨਹਿਰ ਬ੍ਰਾਂਚ ਹੈ ਜਿਹੜੀ, ਇਹਦੇ ਵਿੱਚ ਵੀ ਪਾਣੀ ਘੱਗਰ ਦਾ ਓਵਰਫਲੋ ਹੋ ਕੇ ਟੁੱਟ ਕੇ ਜਾ ਰਿਹਾ ਤੇ ਲੋਕਾਂ ਨੇ, ਆਸ-ਪਾਸ ਦਿਆਂ ਨੇ ਸੁੱਖ ਦਾ ਸਾਹ ਲਿਆ ਕਿ ਇਸ ਦੇ ਨਾਲ ਸਾਡੇ ਆਸ-ਪਾਸ ਦੇ ਪਿੰਡ ਜ਼ਰੂਰ ਬਚ ਰਹਿਣਗੇ।